ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਲੌਜਿਕ ਦਾ, ਤੱਥ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੁਦਰਤ ਇੱਕ ਬੜੀ ਵੱਡੀ ਸਾਇੰਸ ਆ ਔਰ ਸਾਇੰਸ ਇਹ ਆ ਕਿ ਉਹ ਬੜੇ ਡਿਸਿਪਲਨ 'ਚ ਰਹਿੰਦੀ ਆ। ਕੁਦਰਤ ਦਾ ਡਿਸਿਪਲਨ 'ਚ ਰਹਿਣਾ ਅਸਲ 'ਚ ਸਾਨੂੰ ਕੁਦਰਤੀ ਤੌਰ ਤੇ ਇੱਕ ਡਿਸਿਪਲਨ ਸਿਖਾਉਂਦਾ ਵੀ ਆ। ਅਸਲ 'ਚ ਕੀ ਹੈ? ਅਸਲ ਦੇ ਵਿੱਚ ਇਹ ਆ ਕਿ ਇੱਕ ਸ਼ੇਅਰ ਸੁਣਾਉਂਦੀ ਹਾਂ ਮੈਂ ਤੁਹਾਨੂੰ, ਸਮਝ ਲੱਗ ਜੂਗੀ। ਕਹਿੰਦੇ, एहसान ये रहा, एहसान ये रहा, एहसान ये रहा कि तोहमत लगाने वालों का मुझ पर, एहसान ये रहा तोहमत लगाने वालों का मुझ पर, उठती उंगलियों ने मुझे मशहूर कर दिया। ਗੱਲ ਇਹ ਆ ਕਿ ਜਦੋਂ ਅਸੀਂ ਹਰ ਚੀਜ਼ ਦੇ ਤਰਕ ਤੱਕ ਜਾਂਦੇ ਆ, ਤਾਂ ਤੁਸੀਂ ਹਰ ਤਰ੍ਹਾਂ ਨਾਲ ਲੌਜਿਕ ਨਾਲ ਚੱਲਣ ਵਾਲੇ ਜਦੋਂ ਬਣਦੇ ਹੋ, ਤੱਥ ਬਣਦੇ ਹੋ, ਤਾਂ ਭਾਵੇਂ ਇਤਿਹਾਸ ਗਵਾਹ ਏ ਕਿ ਜਦੋਂ ਤੁਸੀਂ ਇੱਕ ਨਵੀਂ ਤੇ ਵੱਖਰੀ ਗੱਲ ਕਰਦੇ ਹੋ, ਤਰਕ ਨਾਲ ਗੱਲ ਕਰਦੇ ਹੋ, ਤਾਂ ਕੁਝ ਲੋਕਾਂ ਦੇ ਵਹਿਮ ਜਦੋਂ ਟੁੱਟਦੇ ਆ, ਭਰਮ ਜਦੋਂ ਟੁੱਟਦੇ ਆ, ਤਾਂ ਉਹਨਾਂ ਦੀ ਇੱਕਦਮ ਪਰੇਸ਼ਾਨੀ ਤੇ ਸਥਿਰਤਾ ਹਿੱਲਦੀ ਆ। ਇੱਕ ਹੁੰਦੀ ਆ ਆਉਣ ਵਾਲੇ ਕੱਲ੍ਹ ਬਾਰੇ ਦੱਸਣਾ, ਇੱਕ ਹੁੰਦੀ ਆ ਕੁਦਰਤ ਨਾਲ ਜੁੜਨਾ, ਇੱਕ ਹੁੰਦਾ ਏ ਕਿ ਇਹ ਕਹਿਣਾ ਕਿ ਤੁਸੀਂ ਆਹ ਕਰੋ ਤਾਂ ਅੱਗੋਂ ਵਧੀਆ ਹੋਏਗਾ। ਅੱਗੋਂ ਮਤਲਬ ਕੀ ਹੋਇਆ? ਅੱਗੋਂ ਮਤਲਬ ਇਹ ਕਿ ਜੋ ਅਸੀਂ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਅੱਗੇ ਕੀ ਹੋਇਆ। ਅੱਗੇ ਦੀ ਗੱਲ ਤੇ ਪਿੱਛੇ ਦੀ ਗੱਲ ਕਰਨ ਵਾਲੇ ਸਮਝੋ ਤੁਹਾਨੂੰ ਬੇਵਕੂਫ ਬਣਾ ਰਹੇ। ਹਮੇਸ਼ਾ ਯਾਦ ਰੱਖੋ, ਅਗਰ ਤੁਸੀਂ ਵਰਤਮਾਨ ਦੇ ਵਿੱਚੋਂ ਅੱਜ ਦੀ ਗੱਲ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਜ਼ਿੰਦਗੀ ਚੰਗੀ ਜਿਉ ਰਹੇ ਹੋ। ਅਗਰ ਤੁਸੀਂ ਕੱਲ੍ਹ ਦੀ ਚਿੰਤਾ ਕਰਦੇ ਹੋ ਤਾਂ ਤੁਸੀਂ ਆਪਣਾ ਅੱਜ ਵੀ ਖਰਾਬ ਕਰ ਰਹੇ ਹੋ, ਤੇ ਅਗਰ ਤੁਸੀਂ ਪਿਛਲੇ ਕੱਲ੍ਹ ਦੀ ਚਿੰਤਾ ਕਰ ਰਹੇ ਹੋ ਤਾਂ ਤੁਸੀਂ ਇੱਕ ਵੱਡਾ ਸਾਰਾ ਬੋਝ ਆਪਣੇ ਦਿਮਾਗ ਤੇ ਚੱਕੀ ਫਿਰਦੇ ਹੋ, ਜਿਹਨੂੰ ਮਿੱਟੀ ਕਹਿੰਦੇ ਆ ਤੇ ਜਿਹਦੇ ਤੋਂ ਨਿਕਲਣਾ ਕੁਛ ਨਹੀਂ। ਤੇ ਜੇ ਤੁਸੀਂ ਅੱਜ ਹੋ ਤਾਂ ਇਹਦਾ ਮਤਲਬ ਤੁਸੀਂ ਚਮਕ ਰਹੇ ਹੋ, ਸ਼ਾਈਨ ਕਰ ਰਹੇ ਹੋ, ਇੰਜੋਏ ਕਰ ਰਹੇ ਹੋ, ਦਿਨ ਦਾ ਆਨੰਦ ਲੈ ਰਹੇ ਹੋ, ਕਿਉਂਕਿ ਅੱਜ ਅੱਜ ਹੈ, ਜਿਹੜਾ ਲੰਘ ਗਿਆ ਉਹ ਵੀ ਕੱਲ੍ਹ ਸੀ ਤੇ ਜਿਹੜਾ ਆਏਗਾ ਉਹ ਵੀ ਕੱਲ੍ਹ ਹੈ। ਪਰ ਜਦੋਂ ਕੱਲ੍ਹ ਆਊਗਾ ਤਾਂ ਉਹ ਅੱਜ ਬਣ ਗਿਆ, ਤਾਂ ਅੱਜ ਹੀ ਬਣਿਆ ਨਾ, ਤਾਂ ਚੰਗੀ ਗੱਲ ਹੈ, ਫਿਰ ਅੱਜ ਨੂੰ ਜਿਉਇਆ ਜਾਵੇ। ਨਾ ਪਰਵਾਹ ਕਰੋ ਕੋਈ ਤੁਹਾਡੇ ਬਾਰੇ ਕੀ ਸੋਚਦਾ ਹੈ। ਸੋਚੋ ਤੁਹਾਨੂੰ ਕੁਦਰਤ ਨੇ ਕਿੱਦਾਂ ਦੀ ਸੋਚ ਦਿੱਤੀ ਆ, ਨਾ ਦਬਾਓ ਉਸ ਨੂੰ। ਸ਼ੌਂਕ ਦਾ ਪੂਰੇ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਨੇ ਮੈਨੂੰ ਪੁੱਛਿਆ ਕਿ ਘੋੜਾ ਲੈਣਾ ਚਾਹੁੰਦੇ ਹਾਂ ਜੀ ਅਸੀਂ। ਮੈਂ ਕਿਹਾ ਅੱਛਾ। ਕਹਿੰਦੇ ਲਈਏ ਕਿ ਨਾ ਲਈਏ? ਮੈਂ ਕਿਹਾ ਸ਼ੌਂਕ ਹੈ। ਕਹਿੰਦੇ ਸ਼ੌਂਕ ਤੇ ਬੜੀ ਦੇਰ ਦਾ। ਤੇ ਮੈਂ ਕਿਹਾ ਲੈ ਲਓ, ਜੇ ਸ਼ੌਂਕ ਹੈ, ਕੁਦਰਤ ਨੇ ਗੁੰਜਾਇਸ਼ ਵੀ ਦਿੱਤੀ ਹੈ, ਔਖੇ ਸੌਖੇ ਹੋ ਕੇ ਖਰੀਦ ਸਕਦੇ ਹਾਂ, ਤੇ ਫਿਰ ਕੀ ਅਗਲੇ ਜਨਮ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਚਲੋ ਜੀ ਕੋਈ ਨਹੀਂ, ਹੁਣ ਤੇ ਘੋੜਾ ਨਹੀਂ ਬਣਿਆ, ਫਿਰ ਅਗਲੇ ਸਾਲ ਅਗਲੀ ਜਨਮ 'ਚ ਲਵਾਂਗੇ। ਕੋਈ ਅਗਲਾ ਪਿਛਲਾ ਜਨਮ ਕੁਛ ਨਹੀਂ ਹੈ। ਜੋ ਚੀਜ਼ਾਂ ਤੁਹਾਨੂੰ ਕੁਦਰਤ ਨੇ ਇਸ ਜਨਮ 'ਚ, ਇਸ ਸਟਾਰ 'ਚ ਇਸ ਗ੍ਰਹਿ ਤੇ, ਇਸ ਧਰਤੀ ਗ੍ਰਹਿ ਤੇ ਜੋ ਸ਼ੌਂਕ ਦਿੱਤੇ ਆ, ਉਹਨੂੰ ਪੂਰੇ ਕਰਨ ਦੇ ਲਈ ਬਿਲਕੁਲ ਇੰਤਜ਼ਾਰ ਨਾ ਕਰੋ। ਜਿੰਨੀ ਕੁ ਗੁੰਜਾਇਸ਼ ਹੈ, ਆਪਣੇ ਸ਼ੌਂਕ ਨੂੰ ਪੂਰੇ ਕਰੋ। ਕਿਸੇ ਨੂੰ ਖਾਣ ਦਾ ਸ਼ੌਂਕ, ਕਿਸੇ ਨੂੰ ਪਹਿਨਣ ਦਾ ਸ਼ੌਂਕ, ਕਿਸੇ ਨੂੰ ਕੰਮ ਕਰਨ ਦਾ ਸ਼ੌਂਕ, ਕਿਸੇ ਨੂੰ ਦੂਜੇ ਦੀ ਸੇਵਾ ਕਰਨ ਦਾ ਸ਼ੌਂਕ, ਕਿਸੇ ਨੂੰ ਹਰ ਤਰ੍ਹਾਂ ਦੀ ਜੋ ਐਨਰਜੀ ਕੁਦਰਤ ਦੇ ਰਹੀ ਹੈ, ਬਸ ਉੱਦਾਂ ਦੇ ਸ਼ੌਂਕ ਬਣਦੇ ਜਾਂਦੇ ਆ। ਤੇ ਜੋ ਸ਼ੌਂਕ ਕੁਦਰਤ ਬਣਾਉਂਦੀ ਹੈ ਨਾ, ਉਹ ਤੇ ਜ਼ਰੂਰ ਪੂਰੇ ਕਰਨੇ ਚਾਹੀਦੇ ਆ। ਕਿਉਂ ਨਹੀਂ ਕਰਨੇ ਬਾਈ, ਕਿਉਂ ਨਹੀਂ ਕਰਨੇ? ਕਈ ਵਾਰੀ ਤੁਸੀਂ ਦੇਖੋ, ਕਈਆਂ ਦੀ ਸੋਚ ਹੁੰਦੀ, ਮੈਂ ਤਾਂ ਜੀ ਪ੍ਰੈਸ ਕਰਨ ਤੋਂ ਬਿਨਾਂ ਕੱਪੜਾ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ ਉਹ ਪ੍ਰੈਸ ਕਰਨ ਤੋਂ ਬਿਨਾਂ? ਜਦ ਕਿ ਘਰ 'ਚ ਹੀ ਨੇ, ਫਿਰ ਕੀ ਹੋ ਗਿਆ ਜੇ ਚਾਰ ਵਲ ਪਏ ਨੇ? ਕਿਸੇ ਨੂੰ ਪੁੱਛੋ, ਅਗਲਾ ਕਹਿੰਦਾ ਲੈ ਬਸ ਚੱਕੋ ਪਾ ਲਓ। ਹੁਣ ਉਹਦੀ ਅਲੱਗ ਐਨਰਜੀ ਹੈ, ਉਹਦੀ ਅਲੱਗ ਐਨਰਜੀ। ਜਿਹੜੇ ਨਹੀਂ ਪਾ ਰਹੇ, ਉਹਨੂੰ ਕੁਦਰਤ ਨੇ ਉੱਦਾਂ ਦੀ ਸੋਚ ਦਿੱਤੀ ਹੈ ਵੀ ਮੈਂ ਤੇ ਇੱਦਾਂ ਹੀ ਪਾਉਣਾ, ਤੇ ਜਿਹੜੇ ਉੱਦਾਂ ਹੀ ਪਾ ਰਹੇ ਆ ਤੇ ਉਹਨਾਂ ਨੂੰ ਕੁਦਰਤ ਨੇ ਉੱਥੇ ਹੀ ਰੱਖਣਾ। ਹਰ ਕਿਸੇ ਦੀ ਸੋਚ ਉਸਦੀ ਐਨਰਜੀ ਨੂੰ ਇਫੈਕਟ ਕਰਦੀ ਆ, ਤੇ ਕੁਦਰਤ ਤੇ ਹਵਾ ਇੱਕ ਐਨਰਜੀ ਹੋਈ ਹੈ ਜੋ ਅਸੀਂ ਆਪਣੇ ਆਪ ਨੂੰ ਦੇਣੀ ਹੈ। ਤੇ ਬੜੀ ਵਾਰੀ ਤੁਸੀਂ ਸੁਣਿਆ ਹੋਣਾ, ਕੀ ਸੁਣਿਆ? ਚਾਦਰ ਦੇਖ ਕੇ ਪੈਰ ਪਸਾਰੋ, ਚਾਦਰ ਦੇਖ ਕੇ ਪੈਰ ਪਸਾਰੋ। ਕਿਉਂ ਬਈ, ਕਿਉਂ ਚਾਦਰ ਦੇਖ ਕੇ ਪੈਰ ਪਸਾਰੋ? ਜਿੰਨੀ ਕੁ ਪੈਰਾਂ ਦੀ ਗੁੰਜਾਇਸ਼ ਦਿੱਤੀ ਹੈ ਕੁਦਰਤ ਨੇ, ਪਸਾਰੋ ਓਨੇ ਕੁ, ਕਿਉਂ ਨਹੀਂ ਪਸਾਰਨੇ? ਔਰ ਦੂਜੀ ਗੱਲ ਮੈਨੂੰ ਇਹ ਜਿਹੜੀ ਚੰਗੀ ਨਹੀਂ ਲੱਗਦੀ, ਉਹ ਇਹ ਆ ਕਿ ਸੇਵਿੰਗ ਕਰੋ, ਕੱਲ੍ਹ ਨੂੰ ਕੰਮ ਆਊਗੀ। ਕੱਲ੍ਹ ਕਿਹਨੇ ਦੇਖਿਆ ਬਈ? ਅੱਜ ਹੀ ਅਸੀਂ ਆਪਣੇ ਲਈ ਨਾ ਯੂਜ਼ ਕੀਤੀ ਤਾਂ ਕੱਲ੍ਹ ਨੂੰ ਕੰਮ ਆਊਗੀ, ਇਹਦੀ ਕੀ ਗਰੰਟੀ ਹੈ? ਜਿਹੜੀ ਅੱਜ ਨਹੀਂ ਕੰਮ ਆ ਰਹੀ, ਉਹ ਕੱਲ੍ਹ ਨੂੰ ਕੰਮ ਆਊਗੀ, ਇਹਦੀ ਕੀ ਗਰੰਟੀ ਹੈ? ਪਹਿਲਾਂ ਮੈਨੂੰ ਦੱਸੋ, ਹੈ ਕੋਈ ਗਰੰਟੀ? ਜਿਹਦੀ ਚੀਜ਼ ਦੀ ਗਰੰਟੀ ਨਹੀਂ, ਉਹ ਫਿਰ ਤੁਸੀਂ ਕਿਉਂ ਕਹਿ ਰਹੇ ਹੋ? ਉਹੀ ਗੱਲ ਕਿ ਸਮਝਦਾਰ ਮੂਰਖ ਉਹ ਨਹੀਂ ਜੋ ਤੁਹਾਨੂੰ ਮੂਰਖ ਬਣਾ ਰਿਹਾ, ਮੂਰਖ ਅਸੀਂ ਹਾਂ ਜੋ ਮੂਰਖ ਬਣ ਰਹੇ ਹਾਂ। ਅਗਲਾ ਤੇ ਸਮਝਦਾਰ ਹੀ ਹੈ ਨਾ, ਅਗਲਾ ਤੇ ਆਪਣਾ ਕੰਮ ਕਰ ਰਿਹਾ ਬਈ। ਅਸੀਂ ਕੀ ਕਰ ਰਹੇ ਹਾਂ, ਕਿੱਥੋਂ ਸੋਚ ਰਹੇ ਹਾਂ, ਕਿੱਥੇ ਖੜ੍ਹ ਰਹੇ ਹਾਂ, ਕਿੱਥੇ ਬੈਠ ਰਹੇ ਹਾਂ, ਗੱਲ ਤਾਂ ਇਹ ਮਾਇਨੇ ਰੱਖਦੀ ਹੈ। ਬਾਕੀ ਤੁਸੀਂ ਬੜੇ ਸਮਝਦਾਰ ਹੋ, ਤੁਸੀਂ ਸਮਝਦਾਰ ਹੀ ਹੋ ਜੋ JASSI MANN ਨੂੰ ਸੁਣਦੇ ਹੋ, ਹਨਾ? ਚਲੋ, ਅੱਜ 4 ਅਕਤੂਬਰ 2025 ਦਿਨ ਸ਼ਨੀਵਾਰ ਦਾ, ਦਵਾਦਸ਼ੀ ਤਿਥੀ ਹੈ। ਸ਼ਾਮ ਨੂੰ 5:10 ਤੱਕ ਦਵਾਦਸ਼ੀ ਤਿਥੀ ਦਾ ਪੱਖ ਰਹੇਗਾ। ਸ਼ਨੀਵਾਰ ਵਾਲੇ ਦਿਨ ਧਨਿਸ਼ਟਾ ਨਕਸ਼ਤਰ ਸਵੇਰੇ 9:10 ਤੱਕ ਚੱਲੇਗਾ। ਕੁੰਭ ਰਾਸ਼ੀ 'ਚ ਚੰਦਰ ਮਹਾਰਾਜ ਚੱਲ ਰਹੇ ਆ, ਤੁਹਾਨੂੰ ਪਤਾ ਹੀ ਆ ਕੁੰਭ ਰਾਸ਼ੀ 'ਚ ਪਹਿਲਾਂ ਤੋਂ ਰਾਹੂ, ਚੰਦਰ ਰਾਹੂ ਦਾ ਗ੍ਰਹਿਣ ਯੋਗ ਬਣੇਗਾ। ਸ਼ਨੀ ਪ੍ਰਦੋਸ਼ ਵਰਤ ਰਹੇਗਾ। ਪਦਮਾਨਾਥ ਦਵਾਦਸ਼ੀ ਤਿਥੀ ਦਾ ਅੱਜ ਰਹਿਣ ਵਾਲੀ ਹੈ ਤਿਥੀ। ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਿੰਦੇ ਆ। ਸ਼ਨੀਵਾਰ ਵਾਲੇ ਦਿਨ ਤਕਰੀਬਨ ਰਾਹੂ ਕਾਲ ਦਾ ਟਾਈਮ ਰਹੇਗਾ 9 ਵਜੇ ਤੋਂ ਲੈ ਕੇ 10:30 ਵਜੇ ਤੱਕ। ਹਾਂ, 9 ਵਜੇ ਤੋਂ 10:30 ਤੱਕ, ਇੰਨਾ ਹੀ ਆ। ਇਹ ਸੀ ਰਾਹੂ ਕਾਲ ਦਾ ਟਾਈਮ। ਆਪਾਂ ਜਾਣਾਂਗੇ ਤੁਹਾਡੇ ਸ਼ੁਭ ਸਿਤਾਰਿਆਂ ਦੇ ਮੁਤਾਬਕ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਚੰਦਰ ਰਾਹੂ ਦਾ ਗ੍ਰਹਿਣ ਯੋਗ, ਸੰਭਲ ਸੰਭਲ ਕੇ ਚੱਲਣ ਦੀ ਜ਼ਰੂਰਤ ਹੈ। ਕੀ ਕੀ ਕਰਨਾ ਤੇ ਕੀ ਨਹੀਂ ਕਰਨਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ, ਦਿਨ ਅੱਛਾ ਜਾਏਗਾ। ਮਾਂ ਦਾ ਆਸ਼ੀਰਵਾਦ ਲੈ ਕੇ ਕੀਤੀ ਗਈ ਦਿਨ ਦੀ ਸ਼ੁਰੂਆਤ ਵਧੀਆ, ਪਰ ਮਾਤਾ ਦੀ ਸਿਹਤ ਥੋੜ੍ਹੀ ਜਿਹੀ ਰਹੇਗੀ ਖਰਾਬ, ਕਿਉਂਕਿ ਚੰਦਰਮਾ ਚੱਲ ਰਿਹਾ ਹੈ ਸਵੇਰੇ 9 ਵਜੇ ਤੱਕ ਮੰਗਲ ਦੇ ਨਕਸ਼ਤਰ 'ਚ ਤੇ ਉਸ ਤੋਂ ਬਾਅਦ ਚੱਲੇਗਾ ਰਾਹੂ ਸੱਤ ਪਿਛਾ ਯਾਨੀ ਰਾਹੂ ਦੇ ਨਕਸ਼ਤਰ ਤੇ ਰਾਹੂ ਮਿੱਤਰ ਨਹੀਂ ਹੈ ਤੇ ਅਜੀਬ ਜਿਹੇ ਖਿਆਲ ਮਨ ਵਿੱਚ ਘਰ ਕਰ ਸਕਦੇ ਆ। ਦੁੱਧ ਮਲ ਕੇ ਨਹਾਓ। ਟੌਰਸ ਵ੍ਰਿਖ ਰਾਸ਼ੀ, ਕਈਆਂ ਨੂੰ ਵੈਸੇ ਕਈਆਂ ਨੂੰ ਮਸਲਸ ਪ੍ਰੋਬਲਮ ਹੋਣੀ ਹੈ, ਕਿਸੇ ਦੀ ਨਾੜ ਚੜ੍ਹ ਰਹੀ ਹੈ ਗਰਦਨ ਦੀ ਤੇ ਕਿਸੇ ਦੀ ਚੜ੍ਹ ਰਹੀ ਹੈ ਬਾਂਹ ਮੋਢੇ ਦੀ। ਖਾਸ ਤੌਰ ਤੇ ਵ੍ਰਿਖ ਰਾਸ਼ੀ ਵਾਲਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਤਾਂ ਧਿਆਨ ਰੱਖਣਾ ਆਪਣੀ ਸਿਹਤ ਦਾ, ਸੈਰ ਜ਼ਰੂਰ ਕਰਨੀ ਹੈ, ਪੰਛੀਆਂ ਨੂੰ ਹਰੀ ਮੂੰਗੀ ਪਾਉਣੀ ਹੈ, ਰਾਤ ਨੂੰ ਦੁੱਧ ਦਹੀਂ ਬਿਲਕੁਲ ਨਹੀਂ ਖਾਣਾ, ਨਹੀਂ ਤਾਂ ਨੀਂਦ ਖਰਾਬ ਹੋ ਜਾਏਗੀ। ਜੈਮਿਨੀ ਮਿਥੁਨ ਰਾਸ਼ੀ, ਧਾਰਮਿਕ ਸੋਚ ਰਹੇਗੀ, ਧਾਰਮਿਕ ਕੀਰਤਨ ਸੁਣਨ 'ਚ ਮਨ ਲੱਗੇਗਾ। ਚਲੋ ਸੁਣਨਾ ਚਾਹੀਦਾ, ਵਧੀਆ ਗੱਲ ਹੈ, ਤੇ ਪਰ ਚੰਗੀ ਗੱਲ ਸੁਣਨ ਦੇ ਨਾਲ ਉਸਨੂੰ ਅਪਣਾ ਵੀ ਲੈਣਾ ਚਾਹੀਦਾ ਹੈ। ਤਾਂ ਜੋ ਜੋ ਪੜ੍ਹ ਰਹੇ ਹੋ, ਜੋ ਸੁਣ ਰਹੇ ਹੋ, ਉਹਨੂੰ ਅਪਣਾਓ ਆਪਣੀ ਜ਼ਿੰਦਗੀ 'ਚ, ਥੋੜ੍ਹਾ ਜਿਹਾ ਆਪਣੇ ਆਪ 'ਚ ਚੇਂਜ ਕਰੋ। ਹਰਾ ਰੰਗ ਤੁਹਾਡਾ ਅੱਜ ਸ਼ੁਭ ਰਹੇਗਾ। ਕੈਂਸਰ ਕਰਕ ਰਾਸ਼ੀ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। ਜ਼ਰੂਰੀ ਇਹ ਆ ਕਿ ਸਿਹਤ ਦਾ ਧਿਆਨ ਰੱਖਣਾ ਤਾਂ ਸੈਰ ਕਰਨੀ ਹੈ। ਦੂਜਾ, ਤੁਸੀਂ ਅੱਜ ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਮੱਥੇ ਤੇ ਸਵੇਰ ਤੋਂ ਦਹੀਂ ਲਗਾ ਲੈਣਾ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਦਹੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਲੀਓ ਸਿੰਘ ਰਾਸ਼ੀ, ਥੋੜ੍ਹਾ ਜਿਹਾ ਸਿਰ 'ਚ ਦਰਦ ਰਹੇਗਾ, ਥੋੜ੍ਹੇ ਜਿਹੇ ਇਮੋਸ਼ਨਲ ਰਹੋਗੇ, ਥੋੜ੍ਹੇ ਜਿਹੇ ਕੰਮਕਾਰ ਨੂੰ ਲੈ ਕੇ ਦਿਮਾਗੀ ਟੈਨਸ਼ਨ ਵਧੀ ਰਹਿ ਸਕਦੀ ਆ। ਸੁਭਾਅ ਦਾ ਤੱਤਾਪਨ ਥੋੜ੍ਹਾ ਜ਼ਿਆਦਾ ਪਰੇਸ਼ਾਨ ਕਰੇਗਾ ਰਿਸ਼ਤਿਆਂ ਦੇ ਲਈ। ਮੋਬਾਇਲ ਤੇ ਜ਼ਿਆਦਾ ਨਹੀਂ ਬੈਠਣਾ ਤੇ ਕੋਸ਼ਿਸ਼ ਕਰਨੀ ਆ ਜਲਦੀ ਉੱਠਣਾ, ਗਾਇਤਰੀ ਮੰਤਰ ਸੁਣਨਾ, ਦਿਨ ਵਧੀਆ ਹੋ ਜਾਏਗਾ। ਵਰਗੋ ਕੰਨਿਆ ਰਾਸ਼ੀ, ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਵਗੈਰਾ ਬਣੀ ਹੋਈ ਹੈ, ਦਿਮਾਗੀ ਮੈਥ, ਦਿਮਾਗ ਦੇ ਘੋੜੇ ਜ਼ਿਆਦਾ ਭੱਜਦੇ ਪਏ ਆ। ਠੀਕ ਹੈ, ਭਜਾਓ ਜੀ ਉਹਨਾਂ ਨੂੰ, ਬਿਲਕੁਲ ਸਹੀ ਰਹਿਣਗੇ। ਗੁੜ ਦਾ ਸੇਵਨ ਬਿਲਕੁਲ ਨਹੀਂ ਕਰਨਾ, ਪਰ ਗੁੜ ਗਾਂ ਨੂੰ ਖਿਲਾ ਸਕਦੇ ਹੋ। ਅੱਜ ਸ਼ਨੀਵਾਰ ਦਾ ਦਿਨ ਹੈ, ਕਾਲੀ ਦਾਲ ਨਹੀਂ ਖਾਣੀ ਔਰ ਕੋਸ਼ਿਸ਼ ਕਰਨੀ ਹੈ ਤੁਸੀਂ ਸਵੇਰ ਤੋਂ ਜੀਭ ਤੇ ਸ਼ਹਿਦ ਲਗਾ ਲੈਣਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜ੍ਹਾ ਸਿਰ 'ਚ ਦਰਦ, ਥੋੜ੍ਹਾ ਸਿਰ ਤੇ ਬੋਝ। ਰਾਹੂ ਦਾ ਨਕਸ਼ਤਰ ਵੈਸੇ ਮਿੱਤਰ ਹੈ, ਪਰ ਪੇਟ ਸੰਬੰਧੀ ਗੈਸ ਦੀ ਪ੍ਰੋਬਲਮ ਤੰਗ ਕਰਦੀ ਰਹੇਗੀ। ਤਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਅੱਜ ਸ਼ਨੀਵਾਰ ਵਾਲੇ ਦਿਨ ਤੁਸੀਂ ਸਤਨਾਜਾ ਲੈ ਕੇ ਪੰਛੀਆਂ ਨੂੰ ਬਾਹਰ ਪਾ ਦੋਗੇ ਤਾਂ ਲਗਨ 'ਚ ਬੈਠਾ ਬੁੱਧ ਸ਼ੁਭ ਫਲ ਦੇਵੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਚੱਲ ਰਹੇ ਆ, ਤਕਰੀਬਨ ਅੱਛੇ ਲੋਕਾਂ ਨਾਲ ਸੰਬੰਧ ਵਧੇ ਹੋਏ ਆ, ਕੰਮਕਾਰ ਦੀ ਸਥਿਤੀ ਠੀਕ ਠਾਕ ਜਾਏਗੀ, ਨਕਸ਼ਤਰ ਮਿੱਤਰ ਹੈ। ਦਿਨ ਨੂੰ ਸਹੀ ਕਰਨ ਦੇ ਲਈ ਰਸੋਈ 'ਚ ਬੈਠ ਕੇ ਖਾਣਾ ਖਾਓ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਵਿਆਹ ਸ਼ਾਦੀ ਲਈ ਸਮਾਂ ਬਿਲਕੁਲ ਚੰਗਾ ਚੱਲ ਰਿਹਾ। ਕੰਮਕਾਰ ਦੀ ਸਥਿਤੀ ਨੂੰ ਹੋਰ ਚੰਗਾ ਕਰਨ ਦੇ ਲਈ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਨੀ ਦਿਮਾਗ ਨੂੰ ਰਿਲੈਕਸ ਦੇਵੇਗੀ। ਪੀਲਾ ਰੰਗ ਸ਼ੁਭ ਰਹੇਗਾ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਧਨ ਦਾ ਲੈਣ ਦੇਣ, ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ। ਜੀਵਨ ਸਾਥੀ ਦੀ ਸਿਹਤ ਠੀਕ ਹੁੰਦੀ ਜਾਏਗੀ। ਗਾਂ ਨੂੰ ਰੋਟੀ ਪਾਉਣੀ ਤੁਹਾਡੇ ਲਈ ਸ਼ੁਭਤਾ ਤਾਂ ਦੇ ਹੀ ਰਹੀ ਹੈ, ਪਰ ਦੁੱਧ ਮੱਥੇ ਤੇ ਲਾਉਣਾ ਜ਼ਿਆਦਾ ਫਲਕਾਰੀ ਰਹੇਗਾ। ਅਕਿਊਰਸ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਆ, ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ, ਦੁੱਧ ਮੱਥੇ ਤੇ ਲਾਉਣਾ ਔਰ ਪਿਤਾ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਤੁਹਾਡੇ ਲਈ ਸਹੀ ਰਹੇਗਾ। ਇੱਕ ਹੋਰ ਉਪਾਅ ਤੁਸੀਂ ਕਰ ਸਕਦੇ ਹੋ, ਕਿਉਂਕਿ ਸ਼ਨੀ ਦੂਸਰੇ ਚੱਲ ਰਿਹਾ ਔਰ ਸ਼ੁੱਕਰ ਕੇਤੂ ਪੰਜਵੇਂ ਸਥਾਨ ਵਿੱਚ ਬਣੇ ਹੋਏ ਆ, ਤਾਂ ਦੁੱਧ ਮਲ ਕੇ ਜਾਂ ਦਹੀਂ ਮਲ ਕੇ ਨਹਾਉਣ ਨਾਲ ਵੀ ਰਾਹੂ ਦੀ ਐਨਰਜੀ ਸ਼ਾਂਤ ਰਹੇਗੀ। ਪਾਈਸਿਸ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਲਈ ਨਾ ਸਿਹਤ ਚੰਗੀ ਨਾ ਕੰਮਕਾਰ ਚੰਗਾ, ਥੋੜ੍ਹੀਆਂ ਸਥਿਤੀਆਂ ਹੱਥ ਚੋਂ ਨਿਕਲਦੀਆਂ ਜਾਂਦੀਆਂ ਨੇ, ਔਲਾਦ ਨੂੰ ਲੈ ਕੇ ਚਿੰਤਾਵਾਂ ਤੇ ਪਰੇਸ਼ਾਨੀ ਥੋੜ੍ਹੀ ਵੱਧ ਰਹੀ ਹੈ, ਤਾਂ ਉਹਨੂੰ ਠੀਕ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਇੱਕ ਤਾਂ ਇੱਕ ਤਾਂ ਮੀਨ ਰਾਸ਼ੀ ਵਾਲਿਆਂ ਨੇ ਇੱਕ 60 ਗ੍ਰਾਮ ਸੁਰਮੇ ਦੀ ਡਲੀ ਲੈ ਕੇ ਬਾਹਰ ਕਿਤੇ ਵੀਰਾਨੇ 'ਚ ਦੱਬਣੀ ਹੈ ਔਰ ਦੂਸਰਾ ਤਕਰੀਬਨ 8 ਗੋਲ ਫਲ ਲੈ ਕੇ ਬੱਚਿਆਂ ਨੂੰ ਦੇ ਦੇਣੇ ਆ। ਠੀਕ, ਇਹ ਰਹੇਗੀ ਠੀਕ ਠਾਕ ਸਥਿਤੀ। ਚਲੋ, ਇਹ ਸੀ 12 ਰਾਸ਼ੀਆਂ ਦਾ ਰਾਸ਼ੀਫਲ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਵਾਸਤੂ ਮੁਤਾਬਕ ਵੈਸਟ ਦਿਸ਼ਾ 'ਚ, ਪੱਛਮ ਦਿਸ਼ਾ 'ਚ ਕਿਹੜਾ ਰੰਗ ਸ਼ੁਭ ਰਹੇਗਾ। ਤਾਂ ਉਹਦੇ ਲਈ ਕੀ ਕਰਨਾ, ਤੁਸੀਂ ਸਿਲਵਰ ਕਲਰ ਦਾ ਗੇਟ ਲਗਾਉਣਾ। ਅਗਰ ਤੁਸੀਂ ਕੋਈ ਕਲਰ ਚੇਂਜ ਕਰ ਰਹੇ ਹੋ ਹੁਣ ਦੀਵਾਲੀ ਕਰਕੇ, ਤਾਂ ਵੈਸਟ ਯਾਨੀ ਪੱਛਮ ਦਿਸ਼ਾ ਦੇ ਵਿੱਚ ਸਿਲਵਰ ਕਲਰ ਕਰੋ ਆਪਣੇ ਗੇਟ ਨੂੰ ਔਰ ਕਰੀਮ ਰੰਗ ਕਰਾਓ ਘਰ 'ਚ। ਕਰੀਮ ਰੰਗ ਦਾ ਘਰ ਵੈਸਟ ਦਿਸ਼ਾ ਦੀ ਐਨਰਜੀ ਨੂੰ ਬੈਸਟ ਦਿੰਦਾ ਹੈ ਐਨਰਜੀ। ਤੇ ਨਾਲ ਹੀ ਆਪਣੇ ਘਰ ਦੇ ਤਕਰੀਬਨ ਨਾਰਥ ਵੈਸਟ ਦਿਸ਼ਾ 'ਚ ਚੌਲ ਜ਼ਰੂਰ ਰੱਖੋ। ਇਹ ਸੀ ਵੈਸਟ ਦਿਸ਼ਾ ਦੇ ਕਲਰ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।